ਜੀ।
ਤੇ ਮਾੜਾ ਮੋਟਾ ਪੈਗ ਪੁੱਗ ਲਾ ਲਿਆ ਦੋਹਾਂ ਬਾਪ ਪੁੱਤ ਨੇ।
ਹਾਂ।
ਮਾੜੇ ਮੋਟੇ ਪੱਖੇ ਪੁੱਖੇ ਪਿੱਛੇ ਲੜ ਪਏ, ਪੱਖੇ ਦੇ ਮੂਹਰੇ ਜਾਲੀ ਨਹੀਂ।
ਅੱਛਾ।
ਉਹ ਕਦੇ ਮੁੰਡੇ ਤੋਂ ਥੱਪੜ ਥੱਪੜ ਲੱਗ ਗਿਆ। ਚਲੋ ਪੈ ਗਏ ਗੁੱਸੇ 'ਚ ਹੋ ਕੇ ਇੱਕ ਦੂਜੇ ਨਾਲ, ਕੋਈ ਗੱਲਬਾਤ ਨਹੀਂ ਸੀ। ਗਿਆਰਾਂ ਸਾਢੇ ਗਿਆਰਾਂ ਵਜੇ ਕਹੀ ਚੱਕ ਕੇ ਰਾਤ ਨੂੰ ਆਹ ਕੰਮ।
ਮੈਂ- ਇਹ ਤਾਂ ਜੀ ਮੇਰਾ ਬੜਾ ਮੁੰਡਾ ਤੀ ਇਹ।
ਹਾਂਜੀ।
ਇਹ ਬੜੇ ਮੁੰਡੇ ਕੰਨੀ ਰਹਿੰਦਾ, ਮੈਂ ਰਹਿੰਦੀ ਹਾਂ ਛੋਟੇ ਮੁੰਡੇ ਨਾਲ।
ਹਾਂਜੀ।
ਇਹ ਕਿਤੇ ਇਹਨਾਂ ਨੇ ਦਾਰੂ ਦੂਰੂ ਪੀ ਕੇ ਮਾੜੇ ਮੋਟੇ ਖੈਬੜ ਪਏ, ਜਿਆਦੇ ਖੈਬੜ ਖੁੱਬੜ ਪਏ। ਇਹ ਮੇਰਾ ਮੁੰਡਾ ਜਿਹੜਾ ਬੜਾ ਤੀ, ਇਹ ਸੌਂ ਗਿਆ। ਇਹ ਉਰੇ ਮੰਜਾ ਡਾਹਿਆ ਹੋਇਆ ਤੀ, ਉਰੋਂ ਉੱਠ ਕੇ ਜਾ ਕੇ ਇਹਨੇ ਅੰਦਰ ਮੇਰੇ ਮੁੰਡੇ ਦੇ ਕਹੀ ਮਾਰੀ, ਦੋ ਕਹੀਆਂ ਮਾਰੀਆਂ।
ਡਿਸਟਰਬ ਨਾ ਹੋਮੋ ਮਹਾ।
ਬੀਬੀਆਂ।
ਇਹ ਮੈਂ- ਇਹ ਤਾਂ ਜੀ ਮੇਰਾ ਬੜਾ ਮੁੰਡਾ ਤੀ ਇਹ।
ਹਾਂਜੀ।
ਇਹ ਬੜੇ ਮੁੰਡੇ ਕੰਨੀ ਰਹਿੰਦਾ, ਮੈਂ ਰਹਿੰਦੀ ਹਾਂ ਛੋਟੇ ਮੁੰਡੇ ਨਾਲ।
ਹਾਂਜੀ।
ਇਹ ਕਿਤੇ ਇਹਨਾਂ ਨੇ ਦਾਰੂ ਦੂਰੂ ਪੀ ਕੇ ਮਾੜੇ ਮੋਟੇ ਖੈਬੜ ਪਏ, ਜਿਆਦੇ ਖੈਬੜ ਖੁੱਬੜ ਪਏ।
ਹਾਂ।
ਇਹ ਮੇਰਾ ਮੁੰਡਾ ਜਿਹੜਾ ਬੜਾ ਤੀ, ਇਹ ਸੌਂ ਗਿਆ।
ਹਾਂ।
ਇਹ ਉਰੇ ਮੰਜਾ ਡਾਹਿਆ ਹੋਇਆ ਤੀ, ਉਰੋਂ ਉੱਠ ਕੇ ਜਾ ਕੇ ਇਹਨੇ ਅੰਦਰ ਮੇਰੇ ਮੁੰਡੇ ਦੇ ਕਹੀ ਮਾਰੀ, ਦੋ ਕਹੀਆਂ ਮਾਰੀਆਂ।
ਅੱਛਾ ਜੀ।
ਇੰਨੇ ਨੂੰ ਮੇਰੀ ਨੂੰਹ ਉੱਠ ਖੜੀ ਜਦ ਤੀ ਮਾਰਨ ਲੱਗਿਆ। ਇੰਨੇ ਨੂੰ ਸਾਨੂੰ ਫੋਨ ਕਰਤਾ। ਅਸੀਂ ਜਾਣੀ ਖਾਸੀ ਦੂਰ ਰਹਿੰਦੇ ਹਾਂ, ਇੱਕ ਮੀਲ ਦਾ ਫਰਕ ਹੈਗਾ।
ਠੀਕ ਹੈ ਜੀ।
ਸਾਨੂੰ ਉਹਨੇ ਫੋਨ ਕਰਤਾ, ਜਾਨੂੰ ਅਸੀਂ ਆਏ, ਜਾਨੂੰ ਮੇਰੇ ਮੁੰਡੇ ਨੂੰ ਜਾਣੀ ਡਾਕਟਰ ਦੇ ਲੈ ਗਏ ਤੇ ਚੱਕ ਕੇ।
ਠੀਕ ਹੈ ਜੀ। ਪਹਿਲਾਂ ਵੀ ਲੜਾਈ ਝਗੜਾ ਕੋਈ ਹੁੰਦਾ ਸੀ ਜੀ, ਇਦਾਂ ਲੜ ਪੈਂਦੇ?
ਪਹਿਲਾਂ ਕੋਈ ਲੜਾਈ ਝਗੜਾ ਨਹੀਂ ਤੀ ਹੁੰਦਾ, ਬਸ ਉਦਾਂ ਹੀ ਲੜੇ ਨੇ।
ਅੱਛਾ ਜੀ। ਕਿੰਨੀ ਕੁ ਉਮਰ ਸੀ ਜੀ ਮੁੰਡੇ ਦੀ?
ਮੁੰਡੇ ਦੀ ਉਮਰ ਤਾਂ ਪੈਂਤੀ ਕੁ ਸਾਲ ਦੀ ਉਮਰ ਆ ਮੁੰਡੇ ਦੀ ਮੇਰੇ ਦੀ।
ਵਿਆਹਿਆ ਵਾ ਸੀ ਜੀ?
ਹਾਂ ਜੀ, ਵਿਆਹਿਆ ਵਿਆਹ, ਇੱਕ ਪੰਜ ਸਾਲ ਦੀ ਕੁੜੀ ਆ, ਦੋ ਸਾਲ ਦਾ ਮੁੰਡਾ। ਹਾਂ ਜੀ, ਘਰੇ ਉੱਜੜ ਗਿਆ ਜੀ, ਸ਼ਰਾਬ ਨੇ ਜੜਿਆ।
ਹੂੰ।
ਪਹਿਲੀ ਗੱਲ ਤਾਂ ਇਹਦਾ ਮਤਲਬ ਹੀ ਨਹੀਂ, ਜਦੋਂ ਦੋਏ ਜੀ ਅੰਦਰ ਪਏ ਨੇ, ਇਹਦਾ ਵੜਨ ਦਾ ਹੀ ਮਤਲਬ ਨਹੀਂ ਸੀ।
ਹੂੰ।
ਜਾ ਕੇ ਅੰਦਰ ਸੁੱਤੇ ਪਏ ਤੇ ਬਹੂ ਨੂੰ ਨੀਂਦ ਆਈ ਹੋਈ ਤੇ ਜਾਂ ਬਹੂ ਨੇ ਦੇਖਿਆ ਕਹੀ ਲਈ ਖੜਾ, ਤੀ ਮਾਰਨ ਲੱਗਿਆ ਸੀ।
ਹੂੰ।
ਜਦ ਮੁੰਡਾ ਦੇਖਿਆ ਬੇਹੋਸ਼ ਹੋਇਆ ਪਿਆ, ਜਾਨੂੰ ਸਾਨੂੰ ਫੋਨ ਕਰਿਆ, ਜਾਨੂੰ ਅਸੀਂ ਆਏ, ਫਿਰ ਆਸ ਗੁਆਂਢ ਚੱਕ ਕੇ ਜਾਣੀ ਡਾਕਟਰ ਦੇ ਲੈ ਗਿਆ ਸੀ। ਕੁਛ ਨਹੀਂ ਖੇਪੜਿਆ, ਪੱਖਾ ਜਿਹਾ ਇੱਕ, ਉਹਦੇ ਜਾਲੀ ਨਹੀਂ ਤੀ।
ਹਾਂਜੀ। ਹਾਂਜੀ।
ਮੇਰੇ ਮੁੰਡੇ ਨੇ ਕਹਿਤਾ, ਕਹਿੰਦਾ ਪਾਪੇ ਵੀ ਇਹਨੂੰ ਜਾਲੀ ਨਹੀਂ ਹੈਗੀ, ਵੀ ਤੂੰ ਜਾਲੀ ਲਵਾ ਲਾ, ਨਹੀਂ ਤੂੰ ਪੱਖਾ ਬੰਦ ਕਰ ਦਿਆ ਕਰ, ਵੀ ਮੇਰੇ ਜਵਾਕ ਫਿਰਦੇ ਨੇ ਛੋਟੇ ਨੇ, ਵੀ ਹੱਥ ਦੇ ਲੈਣਗੇ।
ਹੂੰ, ਬਈ ਹੱਥ ਉੱਥ ਆ ਜਾਊ। ਹੂੰ।
ਇੰਨੇ ਚ ਗਾਲ ਮੰਗਾਲੀ ਹੋ ਗਏ, ਫਿਰ ਹਟ ਗਏ। ਬਸ ਸਾਢੇ ਦਸ ਵਜੇ ਦਿਨ ਤਾਂ ਇਹ ਕੰਮ ਕਰ ਲਿਆ ਇਹਨਾਂ ਨੇ। ਅਸੀਂ ਰਾਤ ਨੂੰ ਇਹ ਮੁੰਡੇ ਨੂੰ ਚੱਕ ਕੇ ਲੈ ਕੇ ਨਾਭੇ ਦਾਖਲ ਕਰਤਾ।
ਹੂੰ।
ਨਾਭੇ ਵਾਲਿਆਂ ਨੇ ਪਟਿਆਲੇ ਦਾ ਪਰਚਾ ਕੱਟਤਾ।
ਹਾਂ।
ਪਟਿਆਲੇ ਸਾਰਾ ਦਿਨ ਰੱਖਿਆ, ਫਿਰ ਸ਼ਾਮ ਤੀਕਰ ਕਹਿੰਦੇ ਚੰਡੀਗੜ੍ਹ ਲੈ ਜਾਓ। ਫਿਰ ਕਹਿੰਦੇ ਵੀ ਚੱਲ ਉੱਥੇ ਹੀ ਦੇਖ ਲੈਂਦੇ ਹਾਂ, ਉੱਥੇ ਹੀ ਰੱਖ ਲਿਆ।
ਹੂੰ।
ਫਿਰ ਕੱਲ੍ਹ ਤਿੰਨ ਵਜੇ ਚੰਡੀਗੜ੍ਹ ਲੈ ਕੇ ਗਏ ਨੇ, ਚੰਡੀਗੜ੍ਹ ਲਾਉਣਾ ਨਹੀਂ ਮਿਲਿਆ, ਉੱਥੇ ਹੀ ਉਹ ਪੂਰਾ।
ਸਿਰ 'ਚ ਮਾਰੀ ਜੀ ਕਹੀ?
ਹਾਂ ਜੀ, ਸਿਰ 'ਚ ਮਾਰੀ ਤੇ ਸਿਰ ਜਾਂ ਕੱਕੜੀ ਕੱਕੜੀ ਅੰਨਾ ਪੁੱਠੀ ਮਾਰੀ ਆ ਜੀ, ਤਿੰਨ ਪੁੱਠੀਆਂ ਕਹੀਆਂ ਮਾਰੀਆਂ।
ਸਿੱਧੀ ਕਹੀ ਮਾਰੀ ਜੀ? ਤੀਨ ਮਾਰੀ।
ਹਾਂ ਜੀ, ਕਹੀ ਵੀ ਉੱਥੇ ਹੀ ਪਈ ਆ ਅੰਦਰ।
ਹੂੰ, ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ?
ਅਸੀਂ ਤਾਂ ਕਹਿੰਦੇ ਸਾਨੂੰ ਇਨਸਾਫ, ਐਨ ਇਨਸਾਫ ਮਿਲਣਾ ਚਾਹੀਦਾ।
ਹੂੰ।
ਅੱਜ ਤਾਂ ਮੇਰੇ ਮੁੰਡੇ ਦੇ ਮਾਰੀ ਆ, ਕੱਲ੍ਹ ਨੂੰ ਕਿਸੇ ਦੇ ਹੋਰ ਵੀ ਮਾਰੂਗਾ।
ਕਿੰਨ
ਨਰੇਗਾ 'ਚ ਜਾਂਦਾ, ਦਿਹਾੜੀ ਜੋਤਾ ਕਰਦਾ, ਜਿੰਨਾ ਕਮਾਉਂਦਾ ਖਾਂਦਾ, ਦਾਰੂ ਪੀ ਲੈਂਦਾ।
ਹਾਂ। ਹੂੰ।
ਪੈਸੇ ਦਾ ਆਪਣੇ ਬੱਚੇ ਦਾ ਜਨਮ ਦਿਹਾੜਾ ਮਨਾ ਕੇ ਹਟਿਆ ਸੀਗਾ ਜੀ, ਤੇ ਮਾੜਾ ਮੋਟਾ ਪੈਗ ਪੁੱਗ ਵੀ ਲਾ ਲਿਆ ਦੋਨਾਂ ਬਾਪ ਪੁੱਤ ਨੇ।
ਜੀ। ਹਾਂ।
ਮਾੜੇ ਮੋਟੇ ਪੱਖੇ ਪੁੱਖੇ ਪਿੱਛੇ ਲੜ ਪਏ, ਪੱਖੇ ਦੇ ਮੂਹਰੇ ਜਾਲੀ ਨਹੀਂ।
ਅੱਛਾ।
ਉਹ ਕਦੇ ਮੁੰਡੇ ਤੋਂ ਥੱਪੜ ਥੱਪੜ ਲੱਗ ਗਿਆ, ਚਲੋ ਪੈ ਗਏ ਗੁੱਸੇ 'ਚ ਹੋ ਕੇ ਇੱਕ ਦੂਜੇ ਨਾਲ, ਕੋਈ ਗੱਲਬਾਤ ਨਹੀਂ ਸੀ। ਗਿਆਰਾਂ ਸਾਢੇ ਗਿਆਰਾਂ ਵਜੇ ਕਹੀ ਚੱਕ ਕੇ ਰਾਤ ਨੂੰ ਆਹ ਕੰਮ।
ਕੋਈ
ਹਾਂਜੀ, ਜੰਗਲਾਤ ਮਹਿਕਮੇ 'ਚ ਲੱਗਿਆ ਜੀ ਆਪਣੇ ਰਣਟੀ।
ਅੱਛਾ।
ਠੀਕ ਆ, ਕਿਹੜੇ ਦਿਨ ਦੀ ਗੱਲ ਆ ਇਹ, ਕਦੋਂ ਹੋਇਆ?
ਇਹ ਬੁੱਧਵਾਰ ਦੀ ਹੈ ਜੀ ਸ਼ਾਮ।
ਅੱਛਾ, ਤੇ ਫਿਰ ਉਸ ਤੋਂ ਬਾਅਦ ਹਸਪੀਟਲ ਲੈ ਗਏ?
ਆਈ ਨਾਭੇ ਲੈ ਗਿਆ ਹਸਪੀਟਲ ਰਾਤ ਨੂੰ, ਹਾਂ ਜੀ।
ਸਰਕਾਰੀ? ਠੀਕ ਹੈ।
ਉਸ ਤੋਂ ਬਾਅਦ ਜੀ ਫਿਰ ਉਹਨਾਂ ਨੇ ਪਟਿਆਲੇ ਦਾ ਪਰਚਾ ਕਰਤਾ ਜੀ।
ਹਾਂ।
ਪਟਿਆਲੇ ਰਾਤ ਰੱਖੀ, ਸਵੇਰੇ ਕਹਿੰਦੇ ਚੰਡੀਗੜ੍ਹ ਲੈ ਜੀ। ਚੰਡੀਗੜ੍ਹ ਤਾਂ ਫਿਰ
ਹੂੰ।
ਤੁਹਾਨੂੰ ਪਤਾ ਹੀ ਹੈ ਜੀ। ਇਹਦਾ ਔਖਾ ਜੀ, ਜਿਹਦੇ ਨਿਆਣੇ ਬੱਚੇ ਨੇ, ਜਿਹਦੇ ਸਿਰ ਤੇ ਟਾਈਮ ਕੱਢੂ ਜਰੀਆ, ਉਹਦਾ ਬਹੁਤ ਔਖਾ ਹੋ ਗਿਆ।
ਹਾਂ। ਹੂੰ। ਕਿੰਨੇ ਭਰਾ ਸੀ ਇਹ?
ਇਹ ਦੋ ਭਰਾ ਤੇ।
ਦੂਜਾ ਅਲੱਗ ਰਹਿੰਦਾ ਸੀ?
ਉਹ ਦੂਜਾ ਲੱਗ ਰਿਹਾ ਜੀ।
ਇਹ ਛੋਟਾ ਸੀ?
ਇਹ ਵੱਡਾ ਜੀ, ਉਹ ਛੋਟਾ ਜੀ।
ਅੱਛਾ।
ਉਹ ਆ ਜਾ ਗੁਰੂ, ਆ ਜਾ ਯਾਰ।
ਕੱਲ ਹੁਣ ਐਂਟਰ ਤੁਹਾਡਾ।
ਪਰ ਫੋਨ 'ਚ ਹੀ ਹੈਗੀਆਂ ਗੱਲ।
ਲਿਆ ਲਿਆ ਸ਼ੋਰਟ ਸ਼ੋਰਟ ਜਿਹੜਾ ਇੱਕ ਅੱਧਾ ਹੁਣ ਖੁੱਲੀ ਹੋ ਗਈ।
ਇਹ ਸਾਨੂੰ ਜੀ ਇਤਲਾਹ ਆਈ ਸੀ ਵੀ ਪਰਸੋਂ ਬੰਦਾ ਦਾਖਲ ਸੀ, ਉਹਦਾ ਵੀ ਕੋਈ ਲੜਾਈ ਝਗੜਾ ਹੋਣ ਕਰਕੇ, ਜਿਹਦੀ ਕੱਲ੍ਹ ਦੇ ਦੌਰਾਨ ਇਲਾਜ ਪੀਜੀਆਈ ਲੈ ਕੇ ਜਾ ਰਹੇ ਸੀ ਉਹਨੂੰ, ਤਾਂ ਉਹਦੀ ਡੈਥ ਹੋ ਗਈ ਸੀ ਜੀ।
ਜੀ।
ਤੇ ਮ- ਮ੍ਰਿਤਕ ਦਾ ਨਾਮ ਹੈਗਾ ਜੀ ਆਪਣਾ ਜਗਪਾਲ ਸਿੰਘ ਹੈ ਜੀ, ਸਾਨੂੰ ਮਲਕੀਤ ਸਿੰਘ ਹੈ ਜੀ।
ਜੀ।
ਇਹ ਕਾਰਨ ਕਿ ਇਹਦੇ ਮ- ਜੋ ਜਗਪਾਲ ਸਿੰਘ ਦੀ ਜਿਹੜੀ ਡੈਥ ਹੋਈ ਆ, ਉਹ ਉਹਦੇ ਫਾਦਰ ਫਾਦਰ ਵੱਲੋਂ ਹੀ ਕਹੀ ਦੇ ਦਾ- ਕਹੀ ਨਾਲ ਮਾਰਿਆ, ਉਹਦੇ ਸਿਰ 'ਚ ਵਾਰ ਕੀਤੇ ਤਿੰਨ ਚਾਰ ਵਾਰ, ਤਾਂ ਕਰਕੇ ਉਹਦੇ ਕਰਕੇ ਉਹ ਗੰਭੀਰ ਜ਼ਖਮੀ ਹੋਇਆ ਫਿਰ, ਜਿਸ ਕਾਰਨ ਉਹ ਡੈਥ ਹੋ ਗਈ ਜੀ।
ਜੀ।
ਉਹਨਾਂ ਆਪਸ 'ਚ ਪਰਿਵਾਰ 'ਚ ਹੀ ਉਹਦਾ ਫਾਦਰ ਤੇ ਉਹਦਾ ਮੁੰਡੇ ਦਾ ਆਪਸ 'ਚ ਲੜਾਈ ਝਗੜਾ ਥੋੜ੍ਹਾ ਬਹੁਤਾ ਹੋਇਆ ਸੀ, ਜਿਸ ਦੇ ਕਾਰਨ ਥੋੜ੍ਹੇ ਰਾਤ ਨੂੰ ਉੱਠ ਕੇ ਉਹਨੇ ਸੁੱਤੇ ਪਏ ਦੇ ਵਾਰ ਕਰਤਾ।
ਜੀ, ਤੇ ਅਰੈਸਟ ਹੋ ਗਿਆ ਜੀ ਉਹਦਾ?
ਹਾਂਜੀ ਜੀ, ਆਪਣੇ ਕੀ ਨਾਮ ਹੈ ਤੇ ਤਫਤੀਸ਼ ਚੱਲ ਰਹੀ ਹੈ ਤਾਂ ਜੀ।
ਜੀ।
ਹਾਂਜੀ।